ਹੁਣ ਜੇ ਪ੍ਰੇਮ ਵੇਖਣਾ ਹੋਵੇ ਨਾ, ਤੇ ਦਰਬਾਰ ਸਾਹਿਬ ਦੀ ਧਰਤੀ ਤੇ ਵੇਖਣ ਨੂੰ ਮਿਲਦਾ। ਹੁਣ ਵੇਖੋ, ਇੱਕ ਤੇ ਉਹ ਪ੍ਰੇਮੀ ਨੇ ਜਿਹੜੇ ਸੱਤ ਅੱਠ ਘੰਟੇ ਲਾਈਨ 'ਚ ਲੱਗ ਕੇ ਕਹਿੰਦੇ ਦਰਸ਼ਨ ਕਰਕੇ ਜਾਣਾ ਹੈ, ਭਾਵੇਂ ਸਮਾਂ ਜਿੰਨਾ ਮਰਜ਼ੀ ਲੱਗ ਜਾਏ। ਤੇ ਇੱਕ ਕਈ ਐਸੇ ਵੀ ਸਾਡੇ ਵਰਗੇ ਹੁੰਦੇ ਜਿਨ੍ਹਾਂ ਨੂੰ ਕਾਹਲੀ ਮਾਰ ਜਾਂਦੀ, ਕਹਿੰਦੇ ਕਿਹੜਾ ਵੇਲਾ ਦੂਜੇ ਪਾਸੇ ਦੀ ਲੰਘ ਕੇ ਮਿੰਟਾਂ ਮਿੰਟ ਮੱਥਾ ਮਾਰ ਕੇ ਤੇ ਛੇਤੀ ਛੇਤੀ ਵਾਪਸ ਮੁੜ ਆਈਏ। ਤੇ ਸਤਿਗੁਰੂ ਜੀ ਨੇ ਇਹ ਚੀਜ਼ਾਂ ਇਸੇ ਵਾਸਤੇ ਦਿਖਾਈਆਂ ਨੇ ਕਰ ਕਰਕੇ ਕਿ ਇਹ ਪਰਚੇ ਪਾਏ ਆ ਕਿ ਭਾਈ ਇਹ ਸਿਆਣ ਜਿਹੜਾ ਸਮਾਂ ਆਉਣ ਵਾਲਾ ਨਾ, ਉਹਦੇ ਅੰਦਰ ਤੁਹਾਨੂੰ ਬੜੀ ਬਰੀਕੀ ਦੇ ਵਿੱਚੋਂ ਗੁਜ਼ਰਨਾ ਪੈਣਾ। ਜੇ ਅੱਜ ਫੇਰ ਪਰਚਾ ਪਾਤਾ ਸਤਿਗੁਰੂ ਨੇ, ਸਾਰੀਆਂ ਸੰਗਤਾਂ ਬੜੀਆਂ ਹੈਰਾਨ ਹੋ ਗਈਆਂ ਕਿ ਹੁਣ ਕਿਹੜਾ ਸਤਿਗੁਰੂ ਜੀ ਦੇ ਬਚਨ ਨੂੰ ਨਕਾਰੇ। ਸਤਿਗੁਰੂ ਨੇ ਬਚਨ ਕੀਤਾ, ਦਰਵਾਜ਼ਾ ਖੋਲੂਗਾ ਜਿਹੜਾ ਉਹਦੇ ਉਹਨੇ ਤੇ ਸਾਡਾ ਸਿੱਖ ਹੀ ਨਹੀਂ ਰਹਿਣਾ, ਉਹਦਾ ਤੇ ਲੋਕ ਪਰਲੋਕ ਜਿਹੜਾ ਅਸੀਂ ਉਹਦੇ ਨਾਲ ਸਹਾਈ ਨਹੀਂ ਹੋਣਾ। ਪਰ ਸਤਿਗੁਰੂ ਜੀ ਇਹ ਵੇਖਣਾ ਚਾਹੁੰਦੇ ਸੀ ਕਿ ਸਿੱਖ ਨੂੰ ਪਤਾ ਹੋਣਾ ਚਾਹੀਦਾ ਕਿ ਜਿਹਨੇ ਸਤਿਗੁਰੂ ਦੇ ਦਰਸ਼ਨ ਕਰ ਲਏ ਤੇ ਜਿਹਦੇ ਉੱਤੇ ਸਤਿਗੁਰਾਂ ਦੀ ਨਜ਼ਰ ਪੈ ਗਈ, ਉਹਨੇ ਤੇ ਫਿਰ ਨਰਕਾਂ ਨੁਰਕਾਂ ਵਾਲੇ ਪਾਸੇ ਜਾਣਾ ਹੀ ਨਹੀਂ। ਤੇ ਉਹਦਾ ਤੇ ਫਿਰ ਸਾਰੀਆਂ ਕੁੱਲਾਂ ਹੀ ਤਰ ਜਾਣੀਆਂ, ਉਹਦੇ ਇਕੱਲੇ ਦੀ ਤੇ ਗੱਲ ਹੀ ਦੂਰ ਦੀ ਰਹਿ ਗਈ। ਇਹ ਬੜੀ ਵੱਡੀ ਪਰਚਾ ਸੀ।